ਦੋਸਤੋ, ਤੁਸੀਂ ਅਕਸਰ ਹੀ ਮੈਨੂੰ ਸੁਣਦੇ ਹੋ ਕਿ jhona ਵਿਰਲਾ ਲਾਓ, ਪਨੀਰੀ 25 ਕੁ ਦਿਨਾਂ ਦੀ ਟਰਾਂਸਪਲਾਂਟ ਕਰੋ। ਸੋ ਐਸ ਖੇਤ ਦੇ ਵਿੱਚ ਜਿਵੇਂ ਕਿ ਤੁਸੀਂ ਦੇਖ ਰਹੇ ਹੋ, jhona ਪੂਰਾ ਵਿਰਲਾ ਖੁੱਲਾ ਡੁੱਲਾ ਵੀ ਲੱਗਿਆ ਤੇ ਪਨੀਰੀ ਵੀ 25 ਦਿਨਾਂ ਦੀ ਜਿਹੜੀ ਹੈਗੀ ਆ ਅਸੀਂ ਇੱਥੇ ਲਾਉਣੀ ਸ਼ੁਰੂ ਕਰਤੀ ਸੀ। 1 ਤਰੀਕ ਨੂੰ ਟਰਾਂਸਪਲਾਂਟੇਸ਼ਨ ਸ਼ੁਰੂ ਹੋਈ, ਅੱਜ ਤਰੀਕ ਹੈਗੀ ਆ 2 ਤੇ 9 ਕਿੱਲੇ jhona ਜਿਹੜਾ ਹੈਗਾ ਸਾਡਾ ਲੱਗ ਚੁੱਕਿਆ ਇੰਨੇ ਸਮੇਂ ਦੇ ਵਿੱਚ ਹੀ। 1 ਕਿੱਲਾ ਬਾਕੀ ਆ। ਕੱਲ੍ਹ ਨੂੰ 2 ਵਜੇ ਬਿਜਲੀ ਆਊਗੀ, ਮੋਟਰ ਚੱਲੂਗੀ ਤੇ ਉਹ 1 ਕਿੱਲਾ ਵੀ ਕੱਲ੍ਹ ਨੂੰ ਨਿਬੇੜ ਦਿੱਤਾ ਜਾਊਗਾ। ਸੋ PR 131 variety, 25 ਦਿਨਾਂ ਦੀ ਪਨੀਰੀ, ਪੂਰਾ ਖੁੱਲਾ ਡੁੱਲਾ ਜਿਹੜਾ jhona ਵਿਰਲਾ ਇਸ ਖੇਤ ਦੇ ਵਿੱਚ ਲਾਇਆ ਗਿਆ। ਹੁਣ ਇਹ ਜਿਹੜਾ jhona ਲਾਇਆ, ਤੁਸੀਂ ਦੇਖੋਗੇ ਕਿ ਐਦਾਂ ਲੱਗ ਰਿਹਾ ਜਿਵੇਂ ਲਾਈਨਾਂ 'ਚ ਲੱਗਿਆ ਹੋਵੇ। ਇਹ jhona ਲਾਇਆ ਹੈਗਾ ਜੀ ਪ੍ਰਵਾਸੀ ਮਜ਼ਦੂਰਾਂ ਵੱਲੋਂ, ਉਹਨਾਂ ਨੇ ਲਾਇਆ ਤੇ ਉਹਨਾਂ ਦੀ ਮੁਹਾਰਤ ਵੇਖੋ ਵੀ ਕਿੰਨੀ ਜ਼ਬਰਦਸਤ ਆ jhona ਲਾਉਣ ਵਾਲੇ ਪੱਖੋਂ। ਇੱਕ ਸਾਰ jhona ਲਾਉਂਦੇ ਆ, ਵਿਰਲਾ ਲਾਉਂਦੇ ਆ ਤੇ ਐਦਾਂ ਲੱਗਦਾ ਦੇਖਣ ਨੂੰ ਜਿਵੇਂ ਕਿ ਮਿਣ ਤੋਲ ਕੇ ਲਾਈਨਾਂ ਦੇ ਵਿੱਚ ਜਿਹੜੀ ਹੈਗੀ ਹੈ ਟਰਾਂਸਪਲਾਂਟੇਸ਼ਨ ਕੀਤੀ ਗਈ ਹੋਵੇ। ਇੱਥੇ ਤੁਹਾਡੇ ਧਿਆਨ 'ਚ ਲਿਆ ਦਈਏ ਕਿ ਜਿਹੜੀ ਸਾਡੀ ਪਨੀਰੀ ਆ ਉਹ 25 ਦਿਨਾਂ ਦੀ ਸੀ ਤੇ ਦੇਖਣ ਵਿੱਚ ਉਹ ਛੋਟੀ ਨਜ਼ਰ ਆ ਰਹੀ ਸੀ ਤੇ ਜਿਹੜੀ ਸਾਡੀ ਲੇਬਰ ਹੈ ਉਹਨੇ ਇਹ ਵੀ ਕਿਹਾ ਕਿ ਪਨੀਰੀ ਛੋਟੀ ਆ, ਤੁਸੀਂ ਸਾਨੂੰ ਲਾਂਭਾ ਦਿਓਗੇ, ਅਸੀਂ ਨਹੀਂ ਲਾਉਣੀ, ਸਾਨੂੰ ਪਨੀਰੀ ਵੱਡੀ ਲਿਆ ਕੇ ਦਿਓ। ਪਰ ਅਸੀਂ ਉਹਨਾਂ ਨੂੰ ਕਨਵਿੰਸ ਕੀਤਾ ਕਿ ਤੁਹਾਨੂੰ ਕੋਈ ਲਾਂਭਾ ਨਹੀਂ, ਸਾਰੀ ਜ਼ਿੰਮੇਵਾਰੀ ਸਾਡੀ ਆ ਤੇ ਤੁਸੀਂ ਬੇਫਿਕਰ ਹੋ ਕੇ ਲਾਓ। ਤੇ ਇਹ ਜਿਹੜਾ jhona ਬਾਈ ਦਪਿੰਦਰ ਸਿੰਘ ਹੋਣਾ ਦੇ ਖੇਤ ਪਿੰਡ ਪੂਲੀ, ਜ਼ਿਲ੍ਹਾ ਬਠਿੰਡਾ ਵਿਖੇ ਲਾਇਆ ਗਿਆ ਤੇ ਆਪਾਂ ਬਾਈ ਜੀ ਨਾਲ ਗੱਲ ਕਰਦੇ ਹਾਂ ਕਿ ਅਸਲ ਦੇ ਵਿੱਚ ਕੀ ਹੋਇਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਸਭ ਤੋਂ ਪਹਿਲਾਂ ਤਾਂ ਵਧਾਈਆਂ ਕਿ ਵੀ ਝੋਨੇ ਦਾ ਕੰਮ ਲਗਭਗ ਮੁਕੰਮਲ ਹੋ ਗਿਆ, ਕੱਲ ਨੂੰ ਨਿਬੜ ਜੂਗਾ।
ਧੰਨਵਾਦ ਤੁਹਾਨੂੰ ਜੀ। ਹਾਂਜੀ ਹਾਂਜੀ।
ਇੰਨੀ ਤੇਜ਼ੀ ਨਾਲ 11 ਕਿੱਲੇ, ਲਗਭਗ 10 ਕਿੱਲੇ ਜਿਹੜਾ jhona ਉਹ ਲੱਗ ਚੱਲਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ। ਬੰਦੇ ਹੈ ਹੀ ਬਹੁਤ ਤੇਜ਼ ਜੀ, ਇਹ ਸਪੈਸ਼ਲ ਲਿਆਂਦੇ ਹੋਏ ਆ ਬੰਦੇ ਸਾਡੇ। ਇਹ ਲੁਧਿਆਣੇ ਜ਼ਿਲ੍ਹੇ ਚੋਂ ਲਿਆਉਂਦੇ ਹੁੰਦੇ ਆ ਜੀ ਅਸੀਂ।
ਕਿੱਥੋਂ ਆਏ ਆ ਬੰਦੇ ਇਹ? ਜੀ।
ਉੱਧਰੋਂ ਸਾਡੇ ਪੱਕੇ ਹੀ ਲਾਉਂਦੇ ਆ ਇਹ।
ਅੱਛਾ।
ਉਹ ਭਾਜੀ ਆ ਸਾਡੇ ਉੱਥੇ ਰਿਸ਼ਤੇਦਾਰ, ਅਤੇ ਉਹਨਾਂ ਦੀ ਲੇਬਰ ਹੈ ਇਹ।
ਜੀ। ਅੱਛਾ।
ਅਤੇ ਉਹਨਾਂ ਦੀ ਅਸੀਂ ਲੈ ਆਉਂਦੇ ਹੁੰਦੇ ਆ ਲਾਉਣ ਨੂੰ। ਇਹ ਬਹੁਤ ਤੇਜ਼ੀ ਨਾਲ ਆਉਂਦੇ ਹੈਗੇ ਅਤੇ ਬਹੁਤ ਤੇਜ਼ ਲਾਉਂਦੇ ਹੈਗੇ, ਪਰ ਮਾਹਰ ਵੀ ਬਹੁਤ ਹੈ ਬੰਦੇ ਇਹ, ਸਪੈਸ਼ਲ ਇਹਨਾਂ ਨੂੰ ਲਿਆਉਂਦੇ ਆ।
ਹੂੰ।
ਪਿਛਲੀ ਵਾਰ ਇਹਨਾਂ ਨੇ ਬਿਰਲਾ ਲਾਇਆ ਸੀਗਾ ਆਪ ਹੀ ਸਾਡੇ ਬਿਨਾਂ ਕਹੇ।
ਜੀ ਜੀ।
ਅਸੀਂ ਤਾਂ ਇਹਨਾਂ ਨੂੰ ਕਿਹਾ ਵੀ ਨਹੀਂ ਸੀ ਉਸ ਟਾਈਮ।
ਜੀ।
ਉਸ ਟਾਈਮ ਵੀ ਝਾੜ ਬਹੁਤ ਵਧੀਆ ਸੀਗਾ ਅਤੇ ਇਸ ਵਾਰੀ ਤਾਂ ਇਹਨਾਂ ਨੂੰ ਆਪਾਂ ਕਹਿ ਵੀ ਦਿੱਤਾ ਸੀ ਵੀ ਆਪਾਂ ਸੰਘਣਾ ਲਾਉਣਾ ਨਹੀਂ, ਉਹ ਕਹਿੰਦਾ ਅਸੀਂ ਲਾਉਂਦੇ ਹੀ ਨਹੀਂ, ਆਪ ਹੀ ਨਹੀਂ ਲਾਉਂਦੇ ਉਹ।
ਜੀ। ਜੀ। ਜੀ।
ਹਾਂਜੀ।
ਤੇ ਜਦੋਂ ਇਹ ਆਏ ਆ, ਤੇ ਮੈਨੂੰ ਪਤਾ ਲੱਗਿਆ ਵੀ ਇਹਨਾਂ ਨੇ ਪਨੀਰੀ ਜਦੋਂ ਪੱਟ ਕੇ ਦੇਖੀ ਤੇ ਇਹਨਾਂ ਨੇ ਇਨਕਾਰ ਕਰਤਾ ਸੀ।
ਉਹ ਛੋਟੀ ਵਾਲੀ ਸੀ ਉਸ ਦਿਨ ਜੀ, ਹਜੇ ਬਹੁਤ ਮਤਲਬ 8 ਇੰਚ ਦੇ ਰਾਊਂਡ ਹੋਊਗੀ।
ਜੀ।
ਤੇ ਉਹ ਮੀਂਹ ਤੋਂ ਵੀ ਡਰਦੇ ਸੀ ਉਸ ਟਾਈਮ, ਮੌਸਮ ਖਰਾਬ ਸੀ, ਕਹਿੰਦੇ ਮੀਂਹ ਪੈ ਗਿਆ ਉੱਤੋਂ ਦੀ ਡੁੱਬ ਜੂ। ਤੇ ਅਸੀਂ ਕਿਹਾ ਵੀ ਚਲੋ ਨਹੀਂ ਵੀ ਲਾ ਦਿਓ। ਵੀ ਹੁਣ ਫਿਰ ਲਾਉਣ ਨੂੰ ਮੰਨ ਗਏ।
ਜੀ।
ਬਸ ਫਿਰ ਊਂ ਠੀਕ ਰਿਹਾ ਸਾਰਾ ਕੁਛ, ਮਤਲਬ ਵਧੀਆ ਰਿਹਾ।
ਜੀ।
ਹਾਂਜੀ।
ਸੋ ਦੋਸਤੋ, 25 ਦਿਨਾਂ ਦੀ ਪਨੀਰੀ ਤੇ 8 ਕੁ ਇੰਚ ਦੀ ਹਾਈਟ ਸੀ ਜਦੋਂ ਇਹਨੂੰ ਟਰਾਂਸਪਲਾਂਟ ਕਰਨਾ ਸ਼ੁਰੂ ਕੀਤਾ, ਯਾਨੀ ਕਿ ਕੱਲ੍ਹ ਟਰਾਂਸਪਲਾਂਟੇਸ਼ਨ ਸ਼ੁਰੂ ਕੀਤੀ ਹੈ ਤੇ ਅੱਜ ਜਿਹੜਾ ਹੈਗਾ ਦੂਜਾ ਦਿਨ ਆ।
ਹਾਂਜੀ। ਹਾਂਜੀ।
ਤੇ ਦੂਜੇ ਦਿਨ ਹੀ ਜਿਹੜੀ ਆਪਣੀ ਪਨੀਰੀ ਬਾਕੀ ਖੜੀ ਸੀਗੀ, ਉਹਦੀ ਹਾਈਟ ਕਾਫੀ ਵੱਧ ਗਈ।
ਹਾਈਟ ਵਧੀ, ਥੋੜ੍ਹੀ ਵੱਧ ਗਈ।
ਆਪਾਂ ਉੱਥੇ ਹੀ ਚੱਲਦੇ ਹਾਂ। ਆਹ ਤੁਸੀਂ ਦੇਖੋ ਵੀ ਇਹਦੀ ਹਾਈਟ ਕਿੰਨੀ ਕੁ ਆ, ਵੀ ਅੱਧਾ ਬੂਟਾ ਇੱਕ ਤਰ੍ਹਾਂ ਨਾਲ ਪਾਣੀ ਦੇ ਵਿੱਚ ਹੈ। ਇਸੇ ਕਰਕੇ ਡਰ ਦੇ ਮਾਰੇ ਉਹ ਲਾਉਂਦੇ ਨਹੀਂ ਸੀ, ਪਰ ਅਸੀਂ ਉਹਨਾਂ ਨੂੰ ਕਨਵਿੰਸ ਕੀਤਾ ਕਿ ਭਾਈ ਤੁਹਾਨੂੰ ਕੋਈ ਉਲਾਂਭਾ ਨਹੀਂ, ਸਾਡੀ ਪਨੀਰੀ, ਸਾਡਾ jhona, ਸਾਡਾ khet, ਜੋ ਹੋਊਗਾ ਅਸੀਂ ਆਪੇ ਸਿੱਝ ਲਾਂਗੇ ਆਪਣੇ ਆਪ ਨਾਲ, ਤੇ ਤੁਸੀਂ jhona ਇਸੇ ਪਨੀਰੀ ਨਾਲ ਲਾਓ ਤੇ ਵਿਰਲਾ ਲਾਓ। ਉਹਨਾਂ ਨੇ ਲਾਇਆ ਤੇ ਲਾਇਆ ਵੀ ਬੜੀ ਤੇਜ਼ੀ ਨਾਲ ਆ। ਮਤਲਬ ਕਿ ਦੂਜਾ ਦਿਨ ਹਜੇ ਮੁਕੰਮਲ ਨਹੀਂ ਹੋਇਆ ਹਨਾ, ਤੇ 9 ਕਿੱਲੇ jhona ਲੱਗ ਚੁੱਕਿਆ।
ਨਹੀਂ ਹੋਇਆ ਜੀ।
ਤੇ ਆਹ ਜੰਤਰ ਸੀਗਾ ਜਿਹੜਾ ਵਾਹ ਦਿੱਤਾ ਗਿਆ, ਤੇ ਉਹੀ ਪਨੀਰੀ ਇੱਕ ਦਿਨ ਦੇ ਵਿੱਚ ਹੀ ਦੇਖੋ ਕਿੰਨੀ ਹਾਈਟ ਲੈ ਗਈ। ਹੁਣ ਮੈਨੂੰ ਲੱਗਦਾ 10-11 ਇੰਚ ਦੇ ਆਸੇ-ਪਾਸੇ ਪਹੁੰਚ ਗਈ ਹੈ।
ਹਾਂਜੀ।
ਤੇ ਆਪਾਂ ਨੰਬਰਦਾਰ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਨੰਬਰਦਾਰ ਸਾਹਿਬ, ਥੋੜਾ ਸਾ ਸਮੇਂ ਦੋਗੇ? ਆ ਜਾਈਏ, ਨੇੜੇ ਆ ਜਾਓ, ਨੇੜੇ। ਬਸ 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 ਬਸ, ਉੱਥੇ ਖੜੋ, ਇੱਥੇ ਖੜੋ, ਇੱਥੇ। ਸਤਿ ਸ਼੍ਰੀ ਅਕਾਲ ਨੰਬਰਦਾਰ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਸੋ ਜਦੋਂ ਤੁਸੀਂ ਆਏ ਸੀ ਪਹਿਲੇ ਦਿਨ ਤੇ ਤੁਸੀਂ ਪਨੀਰੀ ਵੇਖ ਕੇ ਕਹਿਤਾ ਵੀ ਇਹ ਛੋਟੀ ਆ ਹਨਾ, ਲਾਉਣ ਨੂੰ ਦਿਲ ਨਹੀਂ ਕਰਿਆ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ, ਜਦ ਤੱਕ ਕਹਿੰਦਾ ਸੀ ਕਿ ਲੱਗੂ ਨਹੀਂ। ਇੰਨਾ ਇੱਡਾ ਕੁ ਸੀਗਾ, ਇਹ 2 ਦਿਨ ਚ ਵੱਧ ਗਿਆ ਪਰ।
ਕਿੱਡਾ ਕਿੱਡਾ ਕੁ ਸੀ?
ਇੱਡਾ ਇੱਡਾ ਕੁ।
ਆਹ ਫੋਟੋ ਤੁਸੀਂ ਦੇਖ ਰਹੇ ਹੋ, ਏਡੀ ਏਡੀ ਕੁ ਪਨੀਰੀ ਸੀ, ਤਾਂ ਜਿਗਰਾ ਪੈਂਦਾ ਨਹੀਂ ਸੀ ਹਨਾ ਵੀ ਨਹੀਂ।
ਹੂੰ। ਹੂੰ।
ਤੇ ਉਸ ਤੋਂ ਬਾਅਦ ਹੁਣ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਚਲੋ ਲਾਤੀ ਤੇ ਲਾਉਣੀ ਚਾਹੀਦੀ ਵੀ ਸੀ, ਤੇ ਆਪਾਂ ਕਹਿ ਕੇ ਵਿਰਲਾ ਲਵਾਇਆ ਹਨਾ, ਤੇ ਉਂਝ ਤੁਸੀਂ ਲਾਉਣੇ ਵੀ ਵਿਰਲਾ ਹੀ ਹੋ, ਕਿਉਂਕਿ ਤੁਸੀਂ ਝੋਨੇ ਦੇ ਅਸਲੀ ਕਿਸਾਨ ਹੋ, ਤੁਹਾਨੂੰ ਪਤਾ jhona ਵਿਰਲਾ ਲੱਗਣਾ ਚਾਹੀਦਾ ਕਿ ਸੰਘਣਾ।
ਹੂੰ ਹੂੰ। ਹੂੰ ਹੂੰ। ਹੂੰ ਹੂੰ। ਹੂੰ ਹੂੰ। ਹਾਂਜੀ ਹਾਂਜੀ। ਹੂੰ।
ਸੋ ਪਹਿਲਾਂ ਤਾਂ ਮੈਨੂੰ ਇਹ ਦੱਸੋ ਆਪਣੇ ਤਜਰਬੇ ਨਾਲ ਕਿ ਜਿਹੜੀ ਕੱਚੀ ਉਮਰ ਦੀ ਪਨੀਰੀ ਆ, 25 ਕੁ ਦਿਨਾਂ ਦੀ ਪਨੀਰੀ ਆ, ਉਹਦਾ ਫਾਇਦਾ ਕੀ ਰਹਿੰਦਾ?
ਇਹ ਵਧੀਆ ਚੱਲੂ, ਇਹਦਾ ਵਧੀਆ ਚੱਲੂ ਇਹ।
ਵਧੀਆ ਚੱਲੂ।
ਹਾਂ।
ਠੀਕ ਹੈ।
ਜਿਹੜਾ ਪੱਕ ਜਾਂਦਾ ਉਹ ਥੋੜਾ ਕੱਟ ਤੋੜਤਾ ਹੁੰਦਾ।
ਹੂੰ ਇੱਕ ਹੂੰ
ਇਹ ਦੇਖੋ, ਇਹ ਕੱਲ ਲੱਗਿਆ, ਇਹ ਰੰਗ ਫਰਕ ਪੈ ਗਿਆ ਕਿ ਨਹੀਂ ਪੈ ਗਿਆ? ਇਹ ਚੱਲ ਪਿਆ ਪਨੀਰੀ, ਇਹ ਚੱਲ ਪਿਆ ਜੀ।
ਹੂੰ ਹੂੰ ਲਾਉਣ ਸਾਰ।
ਹਾਂ, ਇਹ ਚੱਲ ਪਿਆ,
ਯਾਨੀ ਕਿ ਕੱਚੀ ਉਮਰ ਦੀ ਪਨੀਰੀ ਲਾਉਣ ਸਾਰ ਚੱਲ ਪੈਂਦੀ ਹੈ।
ਵਧੀਆ ਹੁੰਦਾ। ਹਾਂ ਹਾਂ।
ਠੀਕ ਹੈ। ਤੇ ਵਿਰਲੇ ਝੋਨੇ ਦਾ ਕੀ ਫਾਇਦਾ?
ਬਿਰਲੇ ਚ ਦਾ ਇਹ ਹੈਗਾ ਕਿ ਜੇ ਇਹ ਵੱਧਤਾ ਹੈ ਤੇ ਬੁੱਝਾ ਵੀ ਬਣਾਓ, ਨਾਲੇ ਛਿੱਟਾ ਵੀ ਵਧੀਆ ਕਰਦਾ ਹੁੰਦਾ।
ਹੂੰ ਹੂੰ
ਹਾਂ, ਇਹਦੇ ਤੇ ਬਿਮਾਰੀ ਘੱਟ ਪੈਂਦਾ, ਹਵਾਦਾਰੀ ਰਹੀ।
ਹਵਾਦਾਰੀ ਰਹਿੰਦੀ ਹੈ, ਰੌਸ਼ਨੀ ਥੱਲੇ ਤੱਕ ਆਉਂਦੀ ਹੈ।
ਹਾਂ ਹਾਂ, ਇਹ ਗੱਲ ਹੈਗਾ।
ਜੇ ਹਵਾ ਨਾ ਚੱਲੇ ਝੋਨੇ ਦੇ ਵਿੱਚ ਤੇ ਝੋਨੇ ਨੂੰ ਕੀੜੇ ਵੀ ਲੱਗਦੇ ਆ ਤੇ ਬਿਮਾਰੀ ਵੀ ਪੈਂਦੀ ਆ, ਬਿਮਾਰੀ ਵੀ ਪੈਂਦੀ ਆ।
ਹਾਂ, ਕੀੜਾ ਬਹੁਤ ਲੱਗਦਾ, ਬਿਮਾਰੀ। ਹਾਂ ਹਾਂ, ਉਹੀ ਸਪਰੇਅ ਵੱਧ ਕਰਨਾ ਪੈਂਦਾ, ਫਿਰ ਉਹ ਫਿਰ ਕੰਟਰੋਲ ਨਹੀਂ ਹੁੰਦਾ ਉਹ।
ਹਾਂ।
ਹੂੰ
ਵੀ jhona ਜਾਂ ਤਾਂ ਵਿਰਲਾ ਲਾ ਲਓ ਤੇ ਜਾਂ ਸਪਰੇਹਾਂ ਵੱਧ ਕਰ ਲਓ, ਇਹ ਮਰਜ਼ੀ ਹੁਣ ਕਿਸਾਨਾਂ ਦੀ ਆ।
ਹੂੰ ਹੂੰ ਉਹ ਬਸ ਆਹੀ ਗੱਲ। ਹਾਂ, ਠੀਕ ਹੈ ਜੀ।
ਬਹੁਤ ਮਿਹਰਬਾਨੀ। ਸੋ ਦੋਸਤੋ, ਇਹ ਜਿਹੜੇ ਪ੍ਰਵਾਸੀ ਮਜ਼ਦੂਰ ਸਾਡੇ ਕੰਮ ਤੇ ਲੱਗੇ ਹੋਏ ਆ, ਬੜੀ ਸਪੀਡ ਆ ਇਹਨਾਂ ਦੀ। ਕੱਲ jhona ਲਾਉਣਾ ਸ਼ੁਰੂ ਕੀਤਾ ਤੇ 9 ਕਿੱਲੇ ਇਹਨਾਂ ਨੇ ਨਿਬੇੜ ਤੇ। ਬੰਦੇ ਕਿੰਨੇ ਆ ਭਾਜੀ?
12 10 10 ਜਾਣੀ।
ਠੀਕ ਹੈ, ਇਹ 10 ਬੰਦੇ ਆ ਜੀ। 10 ਬੰਦਿਆਂ ਨੇ 2 ਦਿਨਾਂ 'ਚ 9 ਕਿੱਲੇ ਲਾਤੇ।
9 ਕਿੱਲੇ ਲਾ ਤੇ ਕੱਲ੍ਹ ਨੂੰ ਖਤਮ ਕਰ।
ਮਤਲਬ ਇੱਕ ਬੰਦੇ ਨੂੰ 1 ਕਿੱਲਾ ਹੀ ਆਇਆ ਹੈਂ। ਠੀਕ ਹੈ, ਠੀਕ ਹੈ ਯਾਰ। ਸੋ ਹੁਣ ਆਪਾਂ ਅਗਲੀ ਗੱਲ ਕਰਦੇ ਹਾਂ ਤੁਹਾਡੇ ਨਾਲ। ਦੋਸਤੋ, ਜੰਤਰ ਵਾਹ ਕੇ jhona ਲਾਇਆ ਗਿਆ ਤੇ ਇਹ 10-11 ਕਿੱਲੇ ਜਿਹੜਾ ਵਾਹਣ ਆ, ਇਹ ਬਾਈ ਦੁਪਿੰਦਰ ਸਿੰਘ ਹੋਣਾ ਕੋਲ ਠੇਕੇ ਤੇ ਆ। ਠੇਕੇ ਤੇ ਹੋਣ ਦੇ ਬਾਵਜੂਦ ਅਸੀਂ ਇਹ ਤੈਅ ਕੀਤਾ ਕਿ ਜ਼ਮੀਨ ਜਿਹੜੀ ਹੈਗੀ ਆ ਸਭ ਦੀ ਆ, ਸਾਂਝੀ ਮਾਂ ਜ਼ਮੀਨ। ਸੋ ਜ਼ਮੀਨ ਦੀ ਸਿਹਤ ਨੂੰ ਜਿਹੜਾ ਹੈਗਾ ਕੰਪਰੋਮਾਈਜ਼ ਨਹੀਂ ਕਰਨਾ, ਜ਼ਮੀਨ ਦੀ ਸਿਹਤ ਨਾਲ ਸਮਝੌਤਾ ਨਹੀਂ ਕਰਨਾ। ਜ਼ਮੀਨ ਤਗੜੀ ਕਰੋ, ਚਾਹੇ ਠੇਕੇ ਵਾਲੀ ਆ ਚਾਹੇ ਆਪਦੀ ਆ। ਸੋ ਜੰਤਰ ਵਾਹਿਆ ਗਿਆ ਇਸੇ ਮਕਸਦ ਨਾਲ ਤੇ ਉਸ ਤੋਂ ਬਾਅਦ ਕੱਚੀ ਉਮਰ ਦੀ ਪਨੀਰੀ, ਬੇਸ਼ੱਕ ਉਹਦੀ ਹਾਈਟ ਘੱਟ ਸੀ, ਇੱਥੇ ਟਰਾਂਸਪਲਾਂਟ ਕਰ ਦਿੱਤੀ ਗਈ। ਹੁਣ ਇਹਦਾ ਫਾਇਦਾ ਕੀ ਹੋਣ ਵਾਲਾ? ਪਹਿਲੀ ਗੱਲ, ਜਦੋਂ ਆਪਾਂ ਜੰਤਰ ਜਾਂ ਕੋਈ ਵੀ ਹਰੀ ਖਾਦ, ਮੂੰਗੀ ਵਗੈਰਾ, ਸਣ ਵਗੈਰਾ ਖੇਤ 'ਚ ਵਾਹੁਣੇ ਆ, ਤਾਂ ਉਹਦੇ ਨਾਲ ਹੁੰਦਾ ਕੀ ਆ ਕਿ ਜ਼ਮੀਨ ਦੇ ਵਿੱਚ ਇੱਕ ਤਾਂ ਜੈਵਿਕ ਮਾਦਾ ਵਧ ਜਾਂਦਾ ਤੇ ਨਾਲ ਹੀ ਜਿਹੜੀਆਂ ਫਲੀਦਾਰ ਫਸਲਾਂ ਉਹ ਨਾਈਟ੍ਰੋਜਨ ਜ਼ਮੀਨ ਦੇ ਵਿੱਚ ਫਿਕਸ ਕਰਦੀਆਂ। ਜੈਵਿਕ ਮਾਦਾ ਇੱਕ ਤਰ੍ਹਾਂ ਨਾਲ ਰੂੜੀ ਦਾ ਕੰਮ ਕਰਦਾ ਤੇ ਉਹਦੇ ਵੱਲੋਂ ਜੰਤਰ ਵੱਲੋਂ ਫਿਕਸ ਕੀਤੀ ਗਈ ਜਿਹੜੀ ਨਾਈਟ੍ਰੋਜਨ ਹੈ, ਉਹਦੇ ਕਰਕੇ ਕੈਮੀਕਲ ਖੇਤੀ ਵਾਲਿਆਂ ਨੂੰ ਆਪਣੀ ਫਸਲ ਨੂੰ ਯੂਰੀਏ ਦੀ ਜਿਹੜੀ ਮਿਕਦਾਰ ਹੈ ਉਹ ਘਟਾਉਣ ਦੀ ਲੋੜ ਪੈ ਜਾਂਦੀ ਹੈ, ਵਧਾਉਣੀ ਨਹੀਂ ਪੈਂਦੀ। ਜਿੰਨਾ ਉਹ ਪਾਉਂਦੇ ਆ ਉਦੋਂ ਘੱਟ ਮਾਤਰਾ ਦੇ ਵਿੱਚ ਇੱਥੇ ਯੂਰੀਏ ਦੀ ਵਰਤੋਂ ਹੋਊਗੀ। ਜ਼ਿੰਕ ਵਗੈਰਾ ਦੀ ਇੱਥੇ ਕੋਈ ਬਹੁਤੀ ਲੋੜ ਨਹੀਂ ਪੈਣੀ। ਹੋਰ ਵੀ ਜਿਹੜੀਆਂ ਖਾਦਾਂ ਵਗੈਰਾ ਕੈਮੀਕਲ ਲਿਆ ਲਿਆ ਕੇ ਪਾਉਂਦੇ ਰਹਿੰਦੇ ਆ ਕਿਸਾਨ, ਉਹਨਾਂ ਦੀ ਇੱਥੇ ਕੋਈ ਬਹੁਤੀ ਲੋੜ ਪੈਣੀ ਨਹੀਂ, ਕਿਉਂਕਿ ਅਸੀਂ ਜ਼ਮੀਨ ਨੂੰ ਹੀ ਇੰਨਾ ਤਗੜਾ ਕਰਤਾ ਕਿ ਜ਼ਮੀਨ ਆਪਣੇ ਆਪ ਸਾਰੀਆਂ ਚੀਜ਼ਾਂ ਦੀ ਪੂਰਤੀ ਕਰੂਗੀ। ਸੋ ਇਹ ਤਾਂ ਹੋ ਗਿਆ ਹਰੀ ਖਾਦ ਦਾ ਫਾਇਦਾ। ਹੁਣ ਜਿਹੜੀ ਕੱਚੀ ਉਮਰ ਦੀ ਪੌਦ ਲਾਈ ਆ, ਇਹਦਾ ਪਹਿਲਾ ਫਾਇਦਾ ਕੀ ਆ ਕਿ ਇਹ ਲਾਉਣ ਸਾਰ ਚੱਲ ਪੈਂਦੀ ਆ, 7 ਦਿਨ ਮੂਧੇ ਮੂੰਹ ਨਹੀਂ ਪੈਂਦੀ ਖੇਤ 'ਚ। ਜਿਹੜੀ ਆਪਾਂ 35-40 ਦਿਨਾਂ ਦੀ ਪੌਦ ਖੇਤ 'ਚ ਟਰਾਂਸਪਲਾਂਟ ਕਰਦੇ ਆ, ਉਹ ਸੁੱਕ ਕੇ ਚੱਲਦੀ ਆ, ਆਪਾਂ ਸਾਰੇ ਜਾਣਦੇ ਆ ਵੀ 7 ਦਿਨ ਉਹ ਖੇਤ 'ਚ ਹੀ ਖਾ ਜਾਂਦੀ ਆ। ਤਾਂ ਜਦੋਂ ਇਹ ਲਾਈ ਤਾਂ ਇਹਨੇ ਲਾਉਣ ਸਾਰ ਚੱਲ ਪੈਣਾ, ਜਾਣੀ ਕਿ 7 ਦਿਨਾਂ ਦੀ ਫੋਟ ਇਹਦੇ ਕੋਲੇ ਜ਼ਿਆਦਾ ਹੋਊਗੀ 35-40 ਦਿਨਾਂ ਵਾਲੀ ਉਮਰ ਦੀ ਪੌਦ ਦੇ ਮੁਕਾਬਲੇ। ਉਸ ਤੋਂ ਅੱਗੇ ਚੱਲਦੇ ਆ, ਇਹਨੂੰ ਵਿਰਲਾ ਲਾਇਆ ਗਿਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਵਿਰਲਾ ਲਾਉਣ ਕਰਕੇ ਜਿਹੜੀ ਕੱਚੀ ਉਮਰ ਦੀ ਪੌਦ ਆ, ਲਾਉਣ ਸਾਰ ਚੱਲੀ, ਇਹਨੇ ਬੂਝਾ ਮਾਰਨਾ ਤੇ ਵਿਰਲਾ ਲਾਉਣ ਕਰਕੇ ਇਹ ਜ਼ਿਆਦਾ ਬੂਝਾ ਮਾਰੂਗੀ। ਵਿਰਲਾ ਲਾਉਣ ਕਰਕੇ ਖੁਰਾਕ ਦੀ ਲੋੜ ਫਸਲ ਨੂੰ ਘੱਟ ਪਊਗੀ, ਕਿਉਂਕਿ ਦੂਜਿਆਂ ਦੇ ਮੁਕਾਬਲੇ ਸਾਡੇ ਵਾਹਣ 'ਚ ਬੂਟਿਆਂ ਦੀ ਗਿਣਤੀ ਘੱਟ ਆ ਤੇ ਜੇ ਬੂਟਿਆਂ ਦੀ ਗਿਣਤੀ ਘੱਟ ਆ ਤਾਂ ਖੁਰਾਕੀ ਲੋੜਾਂ ਵੀ ਖੇਤ ਦੇ ਵਿੱਚ ਫਸਲ ਦੀਆਂ ਘੱਟ ਜਾਂਦੀਆਂ। ਜਿੰਨੇ ਜ਼ਿਆਦਾ ਬੂਟੇ ਉਨੀ ਜ਼ਿਆਦਾ ਖਾਦ ਖੁਰਾਕ ਦੇਣੀ ਪੈਂਦੀ ਆ। ਸੋ ਵੱਤ ਦੇ ਬੂਟੇ ਆ, ਵੱਤ ਦੀ ਖਾਦ ਖੁਰਾਕ, ਬੂਝਾ ਪੂਰਾ ਮੱਲੂਗਾ ਇੱਥੇ jhona ਪੂਰਾ ਜ਼ਬਰਦਸਤ ਬੂਝਾ ਮਾਰੂਗਾ। ਲਾਉਣ ਸਾਰ ਚੱਲਿਆ ਹੋਇਆ ਤੁਸੀਂ ਦੇਖ ਰਹੇ ਹੋ। ਆਹ ਕੱਲ੍ਹ ਲਾਇਆ ਜੀ, ਇਹ ਸਾਰਾ ਕੱਲ੍ਹ ਲੱਗਿਆ, ਆਹ ਵੀ ਕੱਲ੍ਹ ਲੱਗਿਆ ਜਿਹੜਾ ਤੁਸੀਂ ਦੇਖ ਰਹੇ ਹੋ, ਤੇ ਇੱਧਰਲਾ ਅੱਜ ਲੱਗਿਆ ਤੇ ਉਹ ਕੱਲ੍ਹ ਲੱਗਿਆ। ਸੋ ਕੱਲ੍ਹ ਦਾ ਲੱਗਿਆ ਹੋਇਆ jhona, ਇੱਕ ਵੀ ਬੂਟਾ ਕੁਮਲਾਇਆ ਨਹੀਂ, ਇੱਕ ਵੀ ਬੂਟਾ ਸੁੱਕਣ ਵਾਲੀ ਪੋਜੀਸ਼ਨ 'ਚ ਨਹੀਂ, ਸਾਰਾ jhona ਲਾਉਣ ਸਾਰ ਚੱਲ ਪਿਆ। ਤੇ ਇਹਦੇ ਪਿੱਛੇ ਇੱਕ ਵਜ੍ਹਾ ਵੀ ਹੈਗੀ ਆ, ਕੱਚੀ ਉਮਰ ਦੀ ਪਨੀਰੀ ਤਾਂ ਹੈਗਾ ਹੀ ਆ ਪੁਆਇੰਟ। ਤੇ ਆਪਾਂ ਭਾਜੀ ਇੱਕ ਹੋਰ ਕੰਮ ਕੀਤਾ ਸੀ, ਉਹ ਮਾੜਾ ਜਿਹਾ ਦੱਸ ਦਿਓ ਆਪਣੇ ਸਾਥੀਆਂ ਨੂੰ।
ਪਨੀਰੀ ਪੱਟਣ ਤੋਂ ਪਹਿਲਾਂ ਕੀ ਕੀਤਾ ਸੀ?
ਪਨੀਰੀ ਪੱਟਣ ਤੋਂ ਪਹਿਲਾਂ ਹੀ ਬਸ 24 ਘੰਟੇ ਪਹਿਲਾਂ ਪਾਥੀਆਂ ਦੇ ਪਾਣੀ ਸਪਰੇਅ ਕੀਤੀ ਸੀ ਇੱਕ।
ਜੀ।
ਤੇ ਸਰੋਂ ਦੀ ਖਲ ਪਾਈ ਸੀ।
ਜੀ। ਸੋ
ਬਾਕੀ ਪੱਟ ਕੇ ਟ੍ਰਾਈਕੋਡਰਮਾ ਚ ਡੁਬੋ ਕੇ ਜੜ੍ਹਾਂ ਆਉਂਦੀਆਂ, ਉਹ ਰੱਖਿਆ ਹੋਇਆ ਉਹਨਾਂ ਨੇ ਉੱਤੇ।
ਠੀਕ ਹੈ।
ਇਹ ਜਾਂਦੇ ਆ, ਰੋਜ਼ ਡੁਬੋ ਕੇ ਲੈ ਜਾਂਦੇ ਆ।
ਓਕੇ। ਸੋ ਤੁਹਾਨੂੰ ਦੱਸ ਦਈਏ ਕਿ ਪਨੀਰੀ ਪੱਟਣ ਤੋਂ 24 ਘੰਟੇ ਪਹਿਲਾਂ ਅਸੀਂ ਪਨੀਰੀ ਦੇ ਉੱਤੇ ਪਾਥੀਆਂ ਦੇ ਪਾਣੀ ਦੀ ਸਪਰੇਅ ਕੀਤੀ। ਪਾਥੀਆਂ ਦੇ ਪਾਣੀ 'ਚ ਇੱਕ ਪੌਦੇ ਦੀ ਲੋੜ ਦੇ 13 ਤੱਤ ਹੁੰਦੇ ਆ ਤੇ ਯਾਨੀ ਕਿ ਅਸੀਂ ਖੁਰਾਕੀ ਤੱਤਾਂ ਦੀ ਫਸਲ ਦੇ ਉੱਤੇ ਸਪਰੇਅ ਕਰਤੀ। ਇਹ ਜਿਹੜੇ ਖੁਰਾਕੀ ਤੱਤ ਆਪਾਂ ਫਸਲ ਨੂੰ ਸਪਰੇਅ ਰਾਹੀਂ ਦਿੰਨੇ ਆ, 3 ਦਿਨਾਂ ਦੇ ਵਿੱਚ ਫਸਲ ਉਹਨਾਂ ਨੂੰ ਕੰਜ਼ਿਊਮ ਕਰਦੀ ਆ ਤੇ 24 ਘੰਟੇ ਪਹਿਲਾਂ ਅਸੀਂ ਇਹਨੂੰ ਖੁਰਾਕੀ ਤੱਤ ਦਿੱਤੇ। ਉਸ ਤੋਂ ਬਾਅਦ ਕੱਚੀ ਉਮਰ ਦੀ ਪੌਦ ਪੱਟ ਕੇ ਖੇਤ 'ਚ ਟਰਾਂਸਪਲਾਂਟ ਕਰਤੀ। ਤਾਂ ਇਹਦੇ ਨਾਲ ਹੁੰਦਾ ਕੀ ਹੈ ਕਿ ਫਸਲ 3 ਦਿਨਾਂ ਦੀ ਖੁਰਾਕ ਲੈ ਕੇ ਹੀ ਖੇਤ 'ਚ ਗਈ ਆ ਤੇ ਜਿਹੜੀ ਕੱਚੀ ਉਮਰ ਦੀ ਪੌਦ ਆ, ਉਹ 3 ਘੰਟਿਆਂ ਦੇ ਵਿੱਚ ਵਿੱਚ ਜ਼ਮੀਨ ਦੇ ਨਾਲ ਸੰਪਰਕ ਸਥਾਪਿਤ ਕਰ ਲੈਂਦੀ ਆ। ਨਤੀਜੇ ਵਜੋਂ jhona ਸੁੱਕ ਕੇ ਨਹੀਂ ਚੱਲਦਾ, ਜ਼ਿਆਦਾ ਫੋਟ ਹੁੰਦੀ ਆ। ਵਿਰਲਾ ਲੱਗਣ ਕਰਕੇ ਫੋਟ ਹੋਰ ਜ਼ਿਆਦਾ ਹੁੰਦੀ ਆ ਤੇ ਜਿੰਨੀ ਜ਼ਿਆਦਾ ਫੋਟ ਹੋਊਗੀ, ਉਨੀਆਂ ਜ਼ਿਆਦਾ ਮੁੰਜਰਾਂ ਪੈਣਗੀਆਂ। ਵਿਰਲਾ ਰਹੂਗਾ, ਹਵਾਦਾਰੀ ਰਹੂਗੀ, ਰੌਸ਼ਨੀ ਥੱਲੇ ਤੱਕ ਆਊਗੀ। ਤੇ ਤੀਜਾ ਪੁਆਇੰਟ ਜਿਹੜਾ ਹੈਗਾ, ਪਾਣੀ ਸੁਕਾ ਸੁਕਾ ਕੇ ਲਾਉਣਾ, ਉਹ ਅਸੀਂ ਪਹਿਲੇ 15 ਕੁ ਦਿਨ ਪਾਣੀ ਰੱਖਣਾ ਤੇ ਉਦੋਂ ਬਾਅਦ ਸੁਕਾ ਸੁਕਾ ਕੇ ਲਾਉਣਾ ਸ਼ੁਰੂ ਕਰ ਦਿਆਂਗੇ। ਇਹ ਤਿੰਨੇ ਚੀਜ਼ਾਂ ਜਦੋਂ ਅਸੀਂ ਕਰਤੀਆਂ, ਦੇਖੋ ਪਹਿਲੀਆਂ ਦੋ ਤਾਂ ਹੋ ਹੀ ਗਈਆਂ, ਕੱਚੀ ਉਮਰ ਦੀ ਪਨੀਰੀ ਤੇ ਵਿਰਲਾ jhona. ਤੀਜੀ ਚੀਜ਼ 10-15 ਦਿਨਾਂ ਬਾਅਦ ਇੱਥੇ ਲਾਗੂ ਹੋ ਜੂਗੀ, ਪਾਣੀ ਸੁਕਾ ਸੁਕਾ ਕੇ। ਇਹ ਤਿੰਨੇ ਚੀਜ਼ਾਂ ਜਦੋਂ ਹੋ ਗਈਆਂ ਤਾਂ ਇਹਦਾ ਰਿਜ਼ਲਟ ਇਹ ਆਊਗਾ ਕਿ ਇਹਨਾਂ ਖੇਤਾਂ ਦੇ ਵਿੱਚ, 10-11 ਖੇਤਾਂ ਦੇ ਵਿੱਚ ਕਦੇ ਵੀ ਸਿੱਲ ਹਨੇਰੇ ਤੇ ਹੁੰਮਸ ਵਾਲਾ ਮਾਹੌਲ ਨਹੀਂ ਬਣੂਗਾ। ਜਦੋਂ ਸਿੱਲ ਹਨੇਰੇ ਤੇ ਹੁੰਮਸ ਵਾਲਾ ਮਾਹੌਲ ਨਹੀਂ ਬਣੂਗਾ ਤਾਂ ਫਸਲ ਦੇ ਉੱਤੇ ਕੀੜਿਆਂ ਦਾ ਅਤੇ ਬਿਮਾਰੀਆਂ ਦਾ ਹਮਲਾ ਵੀ ਨਹੀਂ ਹੋਊਗਾ। ਸੋ ਇਹ ਇਹਦੇ ਫਾਇਦੇ ਆ। ਕੱਚੀ ਉਮਰ ਦੀ ਪਨੀਰੀ, 20, 22, 25 ਦਿਨਾਂ ਦੀ ਪਨੀਰੀ ਖੇਤ 'ਚ ਟਰਾਂਸਪਲਾਂਟ ਕਰਨੀ, ਵਿਰਲੀ ਟਰਾਂਸਪਲਾਂਟ ਕਰਨੀ ਤੇ ਪਨੀਰੀ ਪੱਟਣ ਤੋਂ ਪਹਿਲਾਂ ਪਾਥੀਆਂ ਦੇ ਪਾਣੀ ਦੀ ਉਹਦੇ ਉੱਤੇ ਸਪਰੇਅ ਕਰਨੀ ਤਾਂ ਕਿ ਉਹਨੂੰ 3 ਦਿਨਾਂ ਦੀ ਖੁਰਾਕ ਪਹਿਲਾਂ ਹੀ ਮਿਲ ਜੇ। ਤੇ ਇਹਦੇ ਇਲਾਵਾ 24 ਘੰਟੇ ਪਹਿਲਾਂ ਪਨੀਰੀ ਪੱਟਣ ਤੋਂ ਅਸੀਂ 3 ਕੁ ਕਿਲੋ ਕਨਾਲ ਦੇ ਹਿਸਾਬ ਨਾਲ ਸਰ੍ਹੋਂ ਦੀ ਖਲ ਦਾ ਛੱਟਾ ਦਿੱਤਾ ਸੀ ਤਾਜ਼ੇ ਭਰੇ ਪਾਣੀ 'ਚ। ਉਹਦਾ ਕੰਮ ਆ ਕਿ ਪਨੀਰੀ ਪੋਲੀ ਪੱਟੀ ਜਾਂਦੀ ਆ, ਉਹਦੇ ਨਾਲ ਮਿੱਟੀ ਨਰਮ ਪੈ ਜਾਂਦੀ ਆ ਤੇ ਪਨੀਰੀ ਬੜੀ ਆਸਾਨੀ ਨਾਲ ਪੱਟੀ ਜਾਂਦੀ ਆ। ਸੋ ਅੱਜ ਦੀ ਪੋਜੀਸ਼ਨ ਇਹ ਆ ਤੁਹਾਡੇ ਸਾਹਮਣੇ ਤੇ ਡੇ ਬਾਈ ਡੇ ਇਹ ਚੀਜ਼ਾਂ ਇੱਥੇ ਸਥਿਤੀਆਂ ਬਦਲਦੀਆਂ ਜਾਣਗੀਆਂ।
ਰੰਗ ਬਦਲਦਾ ਜਾਊਗਾ ਤੇ ਉਹ ਅਸੀਂ ਸਮੇਂ-ਸਮੇਂ ਤੇ ਜਿਹੜਾ ਹੈ ਵੀਡੀਓਜ਼ ਦੇ ਰਾਹੀਂ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਸੋ ਇਹ ਤੁਹਾਡੇ ਸਾਹਮਣੇ ਆ, 15 ਦਿਨਾਂ ਬਾਅਦ ਕੀ ਪੋਜੀਸ਼ਨ ਹੋਊਗੀ, ਅੱਜ ਆਹ ਪੋਜੀਸ਼ਨ ਆ, 15 ਦਿਨਾਂ ਬਾਅਦ ਕੀ ਪੋਜੀਸ਼ਨ ਹੋਊਗੀ, ਉਹ ਵੀ ਤੁਹਾਡੇ ਸਾਹਮਣੇ ਰੱਖਾਂਗੇ। ਫਿਰ ਮਹੀਨੇ ਬਾਅਦ, ਡੇਢ ਮਹੀਨੇ ਬਾਅਦ, 2 ਮਹੀਨਿਆਂ ਬਾਅਦ, ਐਦਾਂ 15-15 ਦਿਨਾਂ ਦੇ ਵਕਫੇ ਤੇ ਆਪਾਂ ਇਸ ਖੇਤ ਦੇ ਵਿੱਚੋਂ ਜੋ ਅਸੀਂ ਕੀਤਾ ਉਹਦੇ ਰਿਜ਼ਲਟ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ ਤੇ ਐਂਡ ਤੇ ਤੁਹਾਨੂੰ ਦੱਸਾਂਗੇ ਕਿ ਸਾਡਾ jhona ਕਿੰਨਾ ਝੜਿਆ। PR 131 variety ਆ, ਵਾਹਿਗੁਰੂ ਦੀ ਕਿਰਪਾ ਰਵੇ ਇੱਕ ਗੱਟੇ ਯੂਰੀਆ ਨਾਲ ਹੀ ਪਾਲ ਦੇਣਾ ਇਹਨੂੰ। ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਸੋਹਣੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਅਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।